ਨਾਮ ਪਤਨਿਕ ਆ ਹਰਪਾਲ ਸਿੰਘ ਫਾਰਮਰ ਪ੍ਰੈਜ਼ੀਡੈਂਟ ਐਨਐਸਸੀਆਈ ਪੰਜਾਬ ਐਂਡ ਡਿਸਟ੍ਰਿਕਟ ਯੂਥ ਕਾਂਗਰਸ ਪਟਿਆਲਾ ਤਾਂ ਕਿ ਅੱਜ ਤੁਸੀਂ ਕਾਂਗਰਸ ਦੇ ਆਫਿਸ ਆਏ ਮੀਟਿੰਗ ਰੱਖੀ ਹੈ ਜੰਡਾ ਕੀ ਮਜੂਦਾ ਇਹ ਮੀਟਿੰਗ ਹੈ ਜੀ ਸਾਡਾ ਪਟਿਆਲਾ ਦਿਹਾਤੀ ਵਾਸਤੇ ਏਆਈਸੀਸੀ ਵੱਲੋਂ ਆਬਜ਼ਰਵਰ ਨਿਪੁ ਕਿਤੇ ਗਏ ਨੇ ਸ਼੍ਰੀ ਮਨੀਸ਼ਾ ਬਨਵਾਰ ਜੀ ਜੋਧਪੁਰ ਤੋਂ ਐਕਟਮਐਲਏ ਨੇ ਆਬਜ਼ਰਵਰ ਨੇ ਉਹਨਾਂ ਨੇ ਸਾਰੇ ਡਿਸਟ੍ਰਿਕਟ ਕਾਂਗਰਸ ਕਮੇਟੀ ਰੂਰਲ ਦੀ ਵਰਕਰ ਤੋਂ ਲੈ ਕੇ ਬੂਥ ਕਮੇਟੀ ਤੋਂ ਲੈ ਕੇ ਬਲਾਕ ਲੈਵਲ ਤੋਂ ਲੈ ਕੇ ਫਰੰਟਲ ਆਰਗੇਨਾਈਜੇਸ਼ਨ ਤੱਕ ਸਾਰਿਆਂ ਤੋਂ ਫੀਡਬੈਕ ਲੈ ਕੇ ਉਹਨਾਂ ਨੇ ਹਾਈ ਕਮਾਂਡ ਨੂੰ ਦੇਣੀ ਹੈ ਤਾਂ ਜੋ ਸਾਡੇ ਗਰਾਊਂਡ ਕਰਾਸ ਰੂਟ ਲੈਵਲ ਦੇ ਜਿਹੜੇ ਵਰਕਰ ਹੈ ਉਹ ਮੋਟੀਵੇਟ ਹੋਣ ਉਹਨਾਂ ਤੋਂ ਫੀਡਬੈਕ ਮਿਲ ਸਕੇ ਵੀ ਜਿਹੜੇ ਪਾਰਟੀ ਲਈ ਕੰਮ ਕਰ ਰਹੇ ਨੇ ਕੋਈ ਉਹ ਵਰਕਰ ਸੜਾ ਇਗਨੋਰ ਨਾ ਹੋ ਸਕੇ ਇਸ ਕਰਕੇ ਰਾਹੁਲ ਜੀ ਦੀ ਸੋਚ ਹੈ ਮਲਕੌਰ ਜਨ ਖੜਕੇ ਜੀ ਸੋਚ ਹੈ ਕੱਲ ਤੋਂ ਉਹਨੂੰ ਮਨੀਸ਼ਾ ਜੀ ਨੇ ਬੜੇ ਜੋ ਸਤਾਰਪੁਰਵ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਸਾਰੀ ਡਿਟੇਲਸ ਦੱਸਿਆ ਨੇ ਤੇ ਹੁਣ ਅੱਜ ਅ ਫਰੰਟਲ ਆਰਗੇਨਾਈਜੇਸ਼ਨ ਜਿਨੀਆਂ ਨੇ ਯੂਥ ਕੌਂਗਰਸ ਐਨਐਸਸੀਓਈ ਇੰਟਕ ਇਹਨਾਂ ਸਾਰਿਆਂ ਨੂੰ ਅੱਜ ਇਹਨਾਂ ਦੇ ਨੁਮਾਇੰਦਿਆਂ ਨੂੰ ਅੱਜ ਮਨੀਸ਼ਾ ਜੀ ਮਿਲ ਰਹੇ ਨੇ ਉਹਨਾਂ ਤੋਂ ਫੀਡਬੈਕ ਲੈ ਰਹੇ ਨੇ ਤੇ ਉਹ ਫੀਡਬੈਕ ਨੂੰ ਇਹ ਆਪਣਾ ਹਾਈ ਕਮਾਂਡ ਕੋਲ ਪਹੁੰਚਾਉਣਗੇ ਉਹਨਾਂ ਦੇ ਜੋ ਹੈਗੇ ਵਿਊਜ਼ ਉਹਨਾਂ ਨੂੰ ਦੱਸਣਗੇ ਹਾਈ ਕਮਾਂਡ ਨੂੰ ਤੇ ਉਹਨਾਂ ਬਾਅਦ ਫਿਰ ਕੋਈ ਵੀ ਜਿਹੜਾ ਲੀਡਰਸ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਦੇਖਿਆ ਜਾਏਗਾ। ਦੇਖੋ ਪ੍ਰਸੰਗ ਇਹ ਜਿਸ ਤੋਹਰਾ ਚੋਂ ਅੰਕਲ ਕਾਂਗਰਸ ਦੇ ਡਾਕਟਰ ਦੇ ਨਿੱਚੇ ਮੈਡਮ ਜੀ ਆਏ ਨੇ ਅੱਜ ਤੋਂ ਖਾਸ ਮੀਟਿੰਗ ਆ ਜਾਂ ਨਹੀਂ ਇਹਨਾਂ ਨੇ ਇੱਕ ਉਹ ਸਿਸਟਮ ਬਣਾਇਆ ਜਿਹੜੇ ਆਬਜ਼ਰਵਰ ਹੈ ਉਹਨਾਂ ਦੇ 5-6 ਦਿਨਾਂ ਦੀ ਮੀਟਿੰਗ ਨੇ। ਕੱਲ ਸਾਡੀ ਡਿਸਟ੍ਰਿਕਟ ਕਾਂਗਰਸ ਕਮੇਟੀ ਰੂਰਲ ਦੀ ਸਾਰਿਆਂ ਦੀ ਹੋਈ ਸੀ। ਅੱਜ ਫਰੰਟਰਲ ਆਰਗੇਨਾਈਜੇਸ਼ਨ ਦੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਬਲਾਕ ਵਾਈਜ਼ ਕਰ ਲਿਆ ਨੇ। ਇਹ ਪੂਰਾ ਸਿਸਟਮ ਬਣਿਆ ਹੋਇਆ ਹੈ। ਅੱਜ ਉਹਰੇ ਆਫਿਸ ਦੇ ਵਿੱਚ ਹੋਇਆ ਕੱਲ ਤੋਂ ਬਾਅਦ ਮੇਰੇ ਕੱਲ ਬਲਾਕਸ ਦੇ ਵਿੱਚ ਉਹ ਜਿਹੜਾ ਨੇ ਅੰਡਰ ਡਿਟੇਲਸ ਤਿਆਰ ਕੀਤੀਆਂ ਉਹ ਇਹਨਾਂ ਡਿਸਟ੍ਰਿਕਟ ਕਾਂਗਰਸ ਕਮੇਟੀ ਕੋਲ ਨੇ ਉਹ ਤੁਹਾਨੂੰ ਪ੍ਰੋਵਾਈਡ ਕਰਾ ਸਕਦੇ ਨੇ ਪ੍ਰਧਾਨ ਜੀ ਲੈ ਜੀ ਗੱਲ ਕਰੀਏ 2027 ਜਿਹੜੀ ਲੈਟ ਨੋ ਤੇ ਸਕੀਮ ਦੀ ਤਿਆਰੀ ਆਪਾਂ ਦੇ ਕਾਂਗਰਸ ਬਹੁਤ ਵੱਡੇ ਪੱਧਰ ਤੇ ਤਿਆਰੀ ਕਰ ਰਹੀ ਹੈ ਬੂਥ ਲੈਵਲ ਤੇ ਕਰ ਰਹੀ ਹੈ ਆਪਣਾ ਬਲੌਕ ਲੈਵਲ ਤੇ ਕਰ ਰਹੀ ਹੈ ਗਰਾਸ ਰੂਟ ਲੈਵਲ ਤੇ ਜਿੰਨੇ ਵੀ ਸਾਡੇ ਵਰਕਰ ਐਕਟਿਵੇਟ ਹੈ ਉਹਨਾਂ ਨੂੰ ਸਾਰਿਆਂ ਨਾਲ ਇੰਟਰੈਕਸ਼ਨ ਹੋ ਰਹੀ ਹੈ ਤੇ ਉਹ ਆਪਣਾ ਆਪਣੇ ਲੈਵਲ ਤੇ ਹਰੇਕ ਆਰਗੇਨਾਈਜੇਸ਼ਨ ਨੂੰ ਸੋਸ਼ਲ ਨੂੰ ਐਨ ਜੀਓ ਨੂੰ ਸਭ ਨੂੰ ਮਿਲ ਕੇ ਆਪਣੇ ਨਾਲ ਜੋੜ ਰਹੇ ਨੇ ਪਾਰਟੀ ਨਾਲ ਪਾਰਟੀਆਂ ਜਿਹੜੀਆਂ ਸਾਡੀਆਂ ਆਡਿਓਲੋਜੀ ਆ ਪਾਰਟੀ ਜਿਹੜੀਆਂ ਸਾਡੀਆਂ ਪਾਲਿਸੀਜ਼ ਨੇ ਉਹ ਲੋਕਾਂ ਤੱਕ ਪਹੁੰਚਾ ਰਹੇ ਅਸੀਂ 2027 ਦੇ ਜਿਹੜੇ ਇਲੈਕਸ਼ਨ ਆ ਉਹਦੇ ਵਿੱਚ ਆਪਣਾ ਸਿੱਟਾ ਪੁੱਟਿਆ ਨੇ ਇਹ ਕੋਈ ਪਛਿਤਾਈ ਸਰਕਾਰ ਬਹੁਤ ਫੁੱਲ ਮੈਜੋਰਟੀ ਨਾਲ ਸਰਕਾਰ ਬਣੂਗੀ ਜੋ ਪੰਜਾਬ ਦੇ ਲੋਕਾਂ ਨੇ ਪਿਛਲੇ ਸਮੇਂ ਦੀ ਗਲਤੀ ਕੀਤੀ ਹੈ ਉਹ ਦੁਬਾਰਾ ਇਸ ਚੀਜ਼ ਨੂੰ ਹੁਣ ਸਮਝ ਗਏ ਨੇ ਪੰਜਾਬ ਦੇ ਲੋਕ ਉਹਨਾਂ ਨਾਲ ਧੋਖਾ ਹੋਇਆ ਸਾਰੇ ਲੋਕ ਪੰਜਾਬ ਦੇ ਕਾਂਗਰਸ ਨੂੰ ਬਹੁਤ ਬੇਸਬਰੀ ਨਾਲ ਲੈ ਕੇ ਆਉਣਾ ਚਾਹੁੰਦੇ ਨੇ ਜਿਹੜੇ ਸਰਕਾਰ ਨੇ ਕੰਮ ਪੈਂਡਿੰਗ ਛੱਡੇ ਹੋਏ ਨੇ ਇਹ ऑलरेडी ਅੰਦਰ ਚੁਗਤਰਾ ਹੋ ਕੇ ਪਾਰੀ ਸਰਕਾਰ ਨੇ ਤਾਂ ਜਿੰਨੇ ਫੰਡਸ ਐ ਉਹ ਸਾਰੇ ਵਾਪਸ ਲੈ ਲੈ ਜਿੰਨੇ ਵੀ ਡਿਪਾਰਟਮੈਂਟਸ ਆ ਉਹਨਾਂ ਤੋਂ ਲੈ ਕੇ ਮਿਸਯੂਜ਼ ਕਰ ਰਹੇ ਨੇ ਕਾਂਗਰਸ ਨੇ ਜੋ ਪਹਿਲਾਂ ਡਿਵੈਲਪਮੈਂਟ ਸੇ ਕੰਮ ਕਰੇ ਸੀ ਉੱਥੇ ਹੀ ਰੁਕੇ ਪਏ ਨੇ ਚਲੋ ਦੇਖੋ ਪੰਜਾਬ ਨੂੰ ਆਪਾਂ ਅੱਗੇ ਪਹੁੰਚਾਉਣਾ ਜੋ ਪੰਜਾਬ ਦੇ ਕੰਮ ਪੈਂਡਿੰਗ ਛੱਡ ਕੇ ਜਾਣਗੇ ਸਾਡੀ ਸਰਕਾਰ ਪੂਰਾ ਕਰੂਗੀ ਲੋਕਾਂ ਦੀਆਂ ਉਮੀਦਾਂ ਤੇ ਖਰੀਆਂ ਉਤਰੂਗੀ ਕਿਉਂਕਿ ਪੰਜਾਬ ਸਾਡਾ ਖੁਸ਼ਹਾਲ ਬਣਾ ਕੇ ਰੱਖਣਾ ਆਪਾਂ ਨੇ ਇਸ ਖੁਸ਼ਹਾਲ ਪੰਜਾਬ ਨੂੰ ਰੰਗਲਾ ਪੰਜਾਬ ਦੇ ਨਾਮ ਤੇ ਇਹਨਾਂ ਨੇ ਜੋ ਖਰਾਬ ਕਰਿਆ ਉਹ ਦੁਬਾਰਾ ਅਸੀਂ ਇਹਨਾਂ ਨੂੰ ਬਿਲਕੁਲ ਖਰਾਬ ਨਹੀਂ ਹੋਣ ਦੇਵਾਂਗੇ ਇਹਨੂੰ ਅਸੀਂ ਹਰਿਆ ਭਰਿਆ ਜਿੱਦਾਂ ਕਾਂਗਰਸ ਨੇ ਪਹਿਲਾਂ ਟੈਰਰਿਜ਼ਮ ਮੁਕਤ ਕੀਤਾ ਪੰਜਾਬ ਨੂੰ ਸ਼ਾਂਤੀ ਲਫਾ ਹਲੀ ਕੀਤੀ ਹੈ ਜਿਹਦੇ ਵਿੱਚ ਕੁਰਬਾਨੀਆਂ ਦਿੱਤੀਆਂ ਨੇ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਬਿਆਨ ਸਿੰਘ ਜੀ ਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਮਤੀਂਦਰ ਗਾਂਧੀ ਜੀ ਨੇ ਸ਼ਹੀਦ ਰਾਜੀਵ ਜੀ ਨੇ ਦੇਸ਼ ਦੀ ਏਕਤਾ ਤੇ ਕੰਢਾ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ ਕਾਂਗਰਸ ਉਹ ਸੋਚ ਨੂੰ ਅੱਗੇ ਲੈ ਕੇ ਜਾ ਰਹੀ ਹੈ ਤੇ ਉਸੇ ਸੋਚ ਨਾਲ ਅੱਗੇ ਲੈ ਕੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਖੁਸ਼ਹਾਲੀ ਡਿਵੈਲਪਮੈਂਟ ਇਹ ਸਾਰਾ ਕੁਝ ਕਾਂਗਰਸ ਆਉਣ ਵਾਲੇ ਸਮੇਂ ਚ ਪੂਰਾ ਕਰੇਗੀ ਪੰਜਾਬ ਦੇ ਲੋਕਾਂ ਨਾਲ ਇਹ ਪੰਜਾਬ ਦੇ ਲੋਕਾਂ ਨਾਲ ਕਾਂਗਰਸ ਦੀ ਕਮਿਟਮੈਂਟ ਹੈ